BJP ਦੇ ਸਾਰੇ ਆਗੂ ਸਾਹਿਬਾਨ, ਬੇਸ਼ੱਕ ਸਰਚਾਨ ਜੀ ਹੋਣ, ਕਹਿੰਦੇ ਕਾਨੂੰਨ ਚੰਗੇ ਸੀ ਭਾਵੇਂ ਕੁਝ ਹੀ ਹੋਣ, ਪਰ ਜਦੋਂ ਕਿਸਾਨਾਂ ਨਾਲ ਸਾਹਮਣੇ ਬੈਠਦੇ ਹੋ ਤੇ ਕਿਸਾਨ ਕਹਿੰਦੇ ਕਿ ਇਹਦੇ ਵਿੱਚ ਚੰਗਾ ਕੀ ਸੀ ਉਹ ਦੱਸੋ। ਇੱਕ ਦਿਨ ਮੀਟਿੰਗ ਅਰੇਂਜ ਕਰ ਲਈ ਉਹਨਾਂ ਚੰਡੀਗੜ੍ਹ ਦੇ ਵਿੱਚ, ਫੋਟੋਆਂ ਲਾਤੀਆਂ, ਉੱਤੇ ਸੁਨੀਲ ਜਾਖੜ ਜੀ ਦੀ ਫੋਟੋ ਸੀ। ਕਾਰਨ ਕੀ ਸੀ, ਕਿਉਂ ਨਹੀਂ ਪਹੁੰਚੇ ਉੱਥੇ ਲੀਡਰ ਸਾਹਿਬ?
ਸਤਜਿੰਦਰ ਸਿੰਘ ਜੀ, ਕਿਸੇ ਵੀ ਬੰਦੇ ਨੂੰ ਬੁਲਾਉਣ ਦਾ ਤਰੀਕਾ ਹੁੰਦਾ, ਇਹ ਨਹੀਂ ਹੈਗਾ ਕਿ ਤੁਸੀਂ ਉਹਨੂੰ ਕਾਲ ਕਰੋਗੇ ਅਗਲਾ ਆ ਜਾਏਗਾ। ਪ੍ਰੋਪਰ ਵੇ ਦੇ ਨਾਲ ਦਫ਼ਤਰ ਤੁਸੀਂ ਜਾ ਕੇ ਆਪਣੇ ਲੈਟਰ ਦਿੰਦੇ ਹੋ, ਪ੍ਰੋਪਰ ਵੇ ਅਗਲੇ ਕੋਲ ਟਾਈਮ ਲੈਂਦੇ ਹੋ। ਹੋ ਸਕਦਾ ਅਗਲਾ ਟਾਈਮ ਤੁਹਾਨੂੰ ਦੇ ਦਿੰਦਾ ਤਾਂ ਆਪਾਂ ਬਹਿ ਕੇ ਵਿਚਾਰ ਵੀ ਕਰ ਲੈਂਦੇ।
ਅੱਛਾ, ਸੰਧੂ ਸਾਹਿਬ ਵੀ ਜਾਂਦੇ ਆ ਪਿੰਡਾਂ ਦੇ ਵਿੱਚ, ਤਰਨਜੀਤ ਸੰਧੂ, ਕੁਝ ਦਿਨ ਪਹਿਲਾਂ ਉਹਨਾਂ ਦਾ ਵਿਰੋਧ ਹੋਇਆ, ਮੈਂ ਤਸਵੀਰਾਂ ਵੇਖਦਾ ਹੁੰਦਾ, ਕਿਉਂਕਿ ਕਿਸਾਨ ਵੀ ਪਾ ਦਿੰਦੇ ਆ, ਤੁਸੀਂ ਵੀ ਭੇਜ ਦਿੰਦੇ ਹੋ ਆਪਣਾ ਜੋ ਲਿਖਿਆ ਹੁੰਦਾ ਹੈ ਨਾ। ਉਹ ਥੋੜ੍ਹੀ ਕੁ ਦੂਰ ਹੀ ਰਹੇ ਤੇ ਪਰ ਕਹਿੰਦੇ ਸਾਨੂੰ ਟਾਈਮ ਨਹੀਂ ਦਿੱਤਾ, ਉਹ ਬਾਰ-ਬਾਰ ਬੋਲ ਰਹੇ ਸੀ।
ਵੇਖੋ, ਕੋਈ ਵੀ ਸ਼ਖਸ, ਕਿਸਾਨ ਹੋਵੇ ਜਾਂ ਮਜ਼ਦੂਰ ਹੋਵੇ, ਕੋਈ ਵੀ ਜਥੇਬੰਦੀ ਆਉਣਾ ਚਾਹਵੇ ਤੇ 24 ਘੰਟੇ ਸਮੁੰਦਰੀ ਹਾਊਸ ਦੇ ਦਰਵਾਜ਼ੇ ਖੁੱਲ੍ਹੇ ਨੇ, ਆਣ ਕੇ ਮਿਲ ਸਕਦਾ, ਗੱਲ ਕਰ ਸਕਦੇ ਨੇ। ਪਰ ਇਹ ਤਰੀਕਾ ਨਹੀਂ ਹੈਗਾ। ਵੇਖੋ, ਖੁਦ ਵੀ ਉਹ ਆਪ ਕਿਸਾਨ ਜਥੇਬੰਦੀਆਂ ਸੰਘਰਸ਼ੀਲ ਰਹੀਆਂ ਨੇ, ਸੰਘਰਸ਼ ਕਰਦੀਆਂ ਆਈਆਂ, ਅੱਗੇ ਵੀ ਉਹਨਾਂ ਸੰਘਰਸ਼ ਕਰਨਾ। ਜਦੋਂ ਕਿਸੇ ਦਾ ਰਸਤਾ ਰੋਕਿਆ ਜਾਣਾ ਆਪ ਦੇ ਵਾਸਤੇ ਮਾੜਾ ਹੈ, ਤਾਂ ਫਿਰ ਦੂਜਿਆਂ ਵਾਸਤੇ ਕਿਵੇਂ ਚੰਗਾ ਹੋ ਗਿਆ?
ਕਹਿੰਦੇ ਕਿ BJP ਜੇ ਰਸਤਾ ਰੋਕ ਸਕਦੀ ਆ, ਜੇ ਖਨੌਰੀ ਤੇ ਸ਼ੰਭੂ ਨਹੀਂ ਟੱਪਣ ਦਿੰਦੇ, ਤੇ ਜੇ ਅਸੀਂ ਸਵਾਲ ਕਰਦੇ ਆ ਤੇ ਉਹ ਕਹਿੰਦੇ ਕਿ ਸਾਨੂੰ ਕਿਉਂ ਨਹੀਂ ਮੌਕਾ ਦਿੰਦੇ?
ਤੇ ਫਿਰ ਤੁਸੀਂ ਵੀ ਕਿੱਥੋਂ ਸਹੀ ਹੋ ਗਏ ਹੋ? ਜੇ ਤੁਸੀਂ ਰਸਤਾ ਰੋਕਣ 'ਤੇ ਚੱਲ ਪਏ ਹੋ ਤੇ ਤੁਸੀਂ ਕਿਵੇਂ ਸਹੀ ਹੋ ਸਕਦੇ ਹੋ?
ਇਹੋ ਟਾਈਮ ਆ ਨਾ, ਉਹ ਕਹਿੰਦੇ ਇਹੋ ਟਾਈਮ ਆ, 2024 ਤੋਂ ਬਾਅਦ 'ਚ ਪਤਾ ਨਹੀਂ ਸੁਣਨੀ ਕਿ ਨਹੀਂ ਸੁਣਨੀ, ਸਰਕਾਰ ਕਿਹੜੀ ਆਉਣੀ ਆ ਉਹ ਵੱਖਰੀ ਗੱਲ ਆ, ਪਰ ਸਾਡੀ ਗੱਲ ਤੇ ਸੁਣੀ ਜਾਵੇ।
ਇਹ ਬਿਲਕੁਲ ਗਲਤ ਧਾਰਨਾ ਹੈ। ਇਹ ਨਹੀਂ ਹੁੰਦਾ ਕਿ ਪਤਾ ਨਹੀਂ ਗੱਲ ਬਾਅਦ 'ਚ ਸੁਣੀ ਜਾਣੀ ਕਿ ਨਹੀਂ ਸੁਣੀ ਜਾਣੀ। ਜਦੋਂ ਅਸੀਂ ਉਹ ਤਿੰਨ ਕਾਨੂੰਨ ਵਾਪਸ ਲਏ ਸੀ, ਉਸ ਵੇਲੇ ਕਿਹੜੀ ਇਲੈਕਸ਼ਨ ਚੱਲ ਰਹੀ ਸੀ? ਵਾਪਸ ਲਏ ਸੀ ਨਾ, ਤੇ ਇਲੈਕਸ਼ਨ ਤੋਂ ਬਾਅਦ ਵੀ ਇੱਕ ਦੂਜੇ ਨਾਲ ਜਿਹੜੀ ਆ ਗੁਫ਼ਤਗੂ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ?
ਇਸ ਇਲੈਕਸ਼ਨ ਨੂੰ ਵੈਸੇ ਤੁਸੀਂ ਕਿਵੇਂ ਵੇਖਦੇ ਹੋ, ਐਜ ਏ ਪੰਥਕ ਸੋਚ ਪੱਖੋਂ ਕਿਵੇਂ ਲੱਗਦਾ ਪੰਜਾਬ ਦੀ ਸਿਆਸਤ ਕਿੱਧਰਲੇ ਪਾਸੇ ਜਾ ਰਹੀ?
ਮੈਂ ਇਹੀ ਮੇਰੀ ਵਿਚਾਰ ਹੈ ਕਿ ਘੱਟੋ ਘੱਟ ਪੰਥਕ ਚਿਹਰੇ ਜਿਨ੍ਹਾਂ ਦਾ ਪੰਥਕ ਪਿਛੋਕੜ ਆ, ਜਿਨ੍ਹਾਂ ਨੇ ਦੁੱਖ ਦਰਦ ਹੰਢਾਇਆ ਇਸ ਫੀਲਡ ਦੇ ਵਿੱਚ, ਉਹਨਾਂ ਨੂੰ ਹੁਣ ਬਹੁਤ ਸੋਚ ਵਿਚਾਰ ਕੇ ਪਾਰਟੀ ਚੁਣਨ ਦੀ ਲੋੜ ਆ। ਉਸ ਪਾਰਟੀ ਨੂੰ ਚੁਣੀਏ ਜਿਹੜੀ ਪਾਰਟੀ ਸਾਡੇ ਮਸਲੇ ਹੱਲ ਕਰਵਾ ਸਕਦੇ ਹੋਣ, ਸਾਡੀ ਬਾਂਹ ਫੜ ਸਕਦੇ ਹੋਣ। ਬਹੁਤ ਸਾਡੇ ਜਿਹੜੀ ਹੈਗੀ ਆ ਰਾਜਨੀਤਿਕ ਪੱਖ ਤੋਂ ਵੀ ਵੇਖਿਆ ਜਾਵੇ ਤੇ ਬਹੁਤ ਕੁਝ ਕਰਨਾ ਬਾਕੀ ਹੈ। ਸਾਡੀ ਸੈਂਟਰ ਦੇ ਨਾਲ ਇੱਕ ਸਾਂਝ, ਇੱਕ ਪੁਲ ਬਣਨਾ ਪੰਥ ਦੇ ਨਾਲ ਬਹੁਤ ਜ਼ਰੂਰੀ ਮੈਂ ਸਮਝਦਾ।
ਵਿਰੋਧੀ ਇੱਕ ਵੀ ਤੰਜ ਕੱਸਦੇ ਆ, ਕਹਿੰਦੇ ਜਿੱਤ ਜੇ ਭਾਵੇਂ ਹਾਰ ਜੇ, ਜਿਹੜਾ ਅੰਮ੍ਰਿਤਸਰ ਦਾ BJP ਦਾ ਉਮੀਦਵਾਰ ਮੰਤਰੀ ਤੇ ਬਣਨਾ ਹੀ ਬਣਨਾ।
ਉਹ ਗੁਰੂ ਸਾਹਿਬ ਦੇ ਹੱਥ ਵੱਸ ਆ ਜਾਂ ਪਾਰਟੀ ਤੇ, ਇਹਦੇ ਬਾਰੇ ਮੈਂ ਕੁਝ ਜ਼ਿਆਦਾ ਟਿੱਪਣੀ ਨਹੀਂ ਕਰਾਂਗਾ।
ਇੱਕ ਗੱਲ ਹੋਰ ਵੀ ਕਹਿੰਦੇ ਆ, ਉਹ ਕਹਿੰਦੇ ਕਿ ਮੰਤਰੀ ਬਣ ਵੀ ਜਾਂਦੇ ਆ, ਅੰਮ੍ਰਿਤਸਰ ਨੂੰ ਭੁੱਲ ਜਾਂਦੇ ਆ, ਜਿੰਨੀ ਕੁ ਵੋਟ ਦਿੱਤੀ ਉਹਦਾ ਹੀ ਮੁੱਲ ਪਾ ਜਾਏਗਾ।
ਤਜਿੰਦਰ ਜੀ, ਇਸ ਵਾਰ ਸਾਡਾ ਉਮੀਦਵਾਰ ਜਿੱਤ ਕੇ ਹੀ ਸੈਂਟਰ 'ਚ ਮਿਨਿਸਟਰ ਬਣੇਗਾ, ਬਿਨਾਂ ਜਿੱਤਿਆਂ ਤੋਂ ਨਹੀਂ।